ਨਹਾ ਧੋ ਕੇ ਤੇ ਹੁਣ ਵਿਹਲੀ ਹੋਣੀ ਆ। ਆਵੇ ਕੁੜੀ ਸਾਰੀਆਂ ਚਾਦਰਾਂ ਨਾ ਵਿੱਚੋਂ ਕੱਢ ਦਿੰਦੀ ਆ। ਕਿਤੇ ਵਿਛਾਉਣ ਤੇ ਹੀ ਰਹਿੰਦੀ, ਕੋਈ ਨਾ ਕੋਈ ਕੰਮ ਨਾ ਵਧੀ ਜਾਂਦਾ ਰਹਿੰਦਾ। ਆਵੇ ਕਿੱਦਾਂ ਖਲਾਰੇ ਪਾਏ ਮੇਰੇ ਕਲਿੱਪ ਕਲੁੱਪ ਜੇ ਏਦਾਂ ਹੀ ਬਾਹਰ ਕੱਢ ਕੇ ਤੇ ਸੁੱਟ ਦਿੰਦੀ। ਹਾਂ, ਸ਼ੁਕਰ ਕਿਤੇ ਘੜੀ ਸੁੱਤੀ ਸੁੱਤੀ ਰਹੂ, ਕਿਤੇ ਕੰਮ ਹੋ ਜਾਊਗਾ। ਪਤਾ ਨਹੀਂ ਮਾਤਾ ਨੇ ਵੀ ਬਾਹਰ ਸਾਗ ਚੀਰਿਆ ਕਿ ਨਹੀਂ, ਵੇਖਾਂ। ਇੱਕ ਤੇ ਸਵੇਰ ਦਾ ਕਾਂ ਬੋਲੀ ਜਾਂਦਾ। ਮੈਂ ਤੇ ਇਹੋ ਹੀ ਹੱਥ ਜੋੜਦੀ ਆਂ ਵੀ ਘਰੇ ਕੋਈ ਪ੍ਰਾਹੁਣਾ ਨਾ ਆ ਜੇ। ਇੱਥੇ ਤੇ ਆਪਣੀਆਂ ਪਕਾ ਕੇ ਖਾਣੀਆਂ ਔਖੀਆਂ ਹੋਈਆਂ ਪਈਆਂ ਤੇ ਪ੍ਰਾਹੁਣਿਆਂ ਨੂੰ ਕਿੱਥੋਂ ਸਾਂਭਣਾ। ਧੁੱਪ ਨਿਕਲੀ ਆ, ਲੀੜੇ ਧੁੱਪੇ ਨਾ ਸੁੱਟ ਦਵਾਂ। ਚੱਲ ਬਾਅਦ 'ਚ ਹੀ ਸੁੱਟਦੀ, ਇੱਕ ਵਾਰੀ ਵੇਹਨੀ ਆ ਨਾ ਮਾਤਾ ਨੇ ਸਾਗ ਚੀਰਿਆ ਕਿ ਨਹੀਂ, ਉਹ ਵੀ ਹੱਥ ਜੋੜ ਕੇ ਹੀ ਬੈਠੀ ਬਾਹਰ। ਜਿਉਂ ਸਵੇਰ ਤੋਂ ਉੱਠੀ ਦਾ, ਜਿਉਂ ਸਵੇਰ ਤੋਂ ਉੱਠੀ ਦਾ, ਕੰਮ ਹੀ ਨਹੀਂ ਨਿਬੜਦੇ। ਆਵੇ ਇੱਧਰ ਵੀ ਕਿੱਦਾਂ ਚਾਦਰ ਖਿਲਾਰੀ। ਪਤਾ ਨਹੀਂ ਲੋਕੀ ਕਿੱਦਾਂ ਆ ਮੇਰੇ ਅੰਦਰ ਆਂਢ ਗੁਆਂਢ ਸਾਰੀਆਂ ਵਿਹਲੀਆਂ ਹੋ ਕੇ ਬਹਿ ਜਾਂਦੀਆਂ ਈ ਤੇ ਮੇਰਾ ਤੇ ਅੰਦਰ ਕੰਮ ਹੀ ਨਹੀਂ ਨਿਬੜਦਾ। ਉਹ ਦੂਜੀ ਗੁਆਂਢਣ ਆਵਾਜ਼ਾਂ ਵੀ ਮਾਰੀ ਜਾਂਦੀ, ਆ ਜਾ ਸਾਡੇ ਘਰ। ਦੱਸ ਮੈਂ ਵਿਹਲੀ, ਮੇਰਾ ਤਾਂ ਕੰਮ ਨਹੀਂ ਨਿਬੜਦਾ ਤੇ ਮੈਂ ਕਿੱਥੋਂ ਆ ਜਾ? ਪਤਾ ਨਹੀਂ ਭੈਣਾ ਬਾਬਾ ਲੋਕੀ ਕਿੱਦਾਂ ਕੰਮ ਕਰਦੀਆਂ, ਝੱਟ ਵਿਹਲੀਆਂ ਹੋ ਜਾਂਦੀਆਂ। ਚੀਰਨ ਨਹੀਂ ਡਏ ਸਾਗ। ਚੀਰਿਆ ਗਿਆ ਸਾਗ?
ਚੀਰਿਆ ਗਿਆ।
ਥੋੜਾ ਹੀ ਰਹਿ ਗਿਆ ਨਾ?
ਥੋੜਾ ਰਹਿ ਗਿਆ।
ਚੀਰ ਦੋ ਫਿਰ, ਮੈਂ ਪਤੀਲੇ 'ਚ ਪਾਵਾਂ। ਮੈਂ ਵੀ ਨਹਾ ਨੂ ਕੇ ਤੇ ਵਿਹਲੀ ਹੋਈ ਹਾਂ। ਅੱਜ ਲੇਟ ਹੀ ਹੋ ਗਿਆ ਸਾਗ, ਅੱਗੇ ਸਗੋਂ ਚੱਲ ਆਪਣਾ ਪਤੀਲੇ 'ਚ ਪਾ ਲਈਦਾ।
ਨਾ ਉਹਦੇ ਨਾਲ ਬਹਿ।
ਹਾਂ।
ਉਹ ਆਊਗੀ।
ਹਾਂ, ਸਾਗ ਮੰਮੀ ਨੇ ਧੋਤਾ ਵਾ ਤੇ ਉੱਥੇ ਟੱਬ ਰੱਖ ਦਿੱਤਾ। 20 ਵਾਰੀ ਆਖਿਆ ਵੀ ਚੀਜ਼ਾਂ ਥਾਂ ਟਿਕਾਣੇ ਰੱਖਿਆ ਕਰੋ, ਏਦਾਂ ਮੈਨੂੰ ਖਲਾਰਾ ਜਿਹਾ ਨਹੀਂ ਚੰਗਾ ਲੱਗਦਾ। ਮੈਂ ਜ਼ਿਆਦਾ ਕਹਿੰਦੀ ਨਹੀਂ, ਫਿਰ ਆਖੂਗੀ ਮੈਨੂੰ ਨੋਕਾ ਟੋਕੀ ਕਰਦੀ। ਹਾਂ, ਤੇ ਚੁੱਕ ਦਿੰਦੀ ਮਨਾ। ਮੈਂ ਮੰਜੀ ਧੁੱਪੇ ਖਿੱਚਾਂ, ਕਦੀ ਲੰਮੇ ਪਾਵਾਂ। ਸਾਹ ਲੈਣਾ, ਫਿਰ ਚਾਹ ਦਾ ਟਾਈਮ ਹੋ ਜਾਣਾ। ਅੰਤਰਾ ਵਿਹੜਾ ਹੀ ਗਿੱਠ ਕੁ ਜਿੰਨਾ ਵਾ, ਮੰਜੀ ਕਿੱਥੇ ਕਰੀਏ, ਇੱਧਰੋਂ ਲੀੜਿਆਂ ਦਾ ਪਰਛਾਵਾਂ ਆਈ ਜਾਂਦਾ। ਇੱਥੇ ਹੀ ਮਾੜਾ ਜਿਹਾ ਲੱਕ ਸਿੱਧਾ ਕਰ ਲਾ ਮਨਾ, ਹੋਰ ਘੜੀ ਨੂੰ ਤਾਂ ਤੈਨੂੰ ਚਾਹ ਦਾ ਸੁਨੇਹਾ ਆ ਜਾਣਾ। ਆਏ।
ਹਾਏ ਵੇ ਰੱਬਾ, ਜੋ ਸਵੇਰ ਤੋਂ ਉੱਠੀ ਤਾਂ ਲੱਕ ਹੀ ਟੁੱਟ ਗਿਆ। ਓਏ ਹੋਏ ਹੋਏ। ਮੰਮੀ, ਜਦੋਂ 2 ਕੁ ਵੱਜ ਗਏ, ਮੈਨੂੰ ਉਠਾ ਦਿਓ, ਚਾਹ ਚੂ ਧਰ ਲਾਂਗੇ। ਮੈਂ ਨਾਲੇ ਬੂਹਾ ਲਿਆ ਢੋ ਦਵਾਂ, ਕੋਈ ਆ ਹੀ ਨਾ ਜਾਂਦਾ ਹੋਵੇ, ਆਪ ਹੀ ਬਣਾ ਢੋ ਦੇ। ਇਹਨੇ ਤਾਂ ਉੱਠਣ ਲੱਗੀ ਨੇ ਵੀ ਕਿੰਨਾ ਹੀ ਚਿਰ ਲਾ ਦੇਣਾ। ਇਹ ਤਾਂ ਕੁੱਤੇ ਕੱਤੇ ਜਿਹੇ ਵੜ ਆਉਂਦੇ।
ਜਾਵਾਂ, ਆ ਤੇ ਬੜੀ ਆਸ ਨਾਲ ਗਈ ਆ, ਕਹਿ ਵੀ ਆਈ ਸਾਰਿਆਂ ਨੂੰ। ਹੁਣ ਕੀ ਪਤਾ ਵਾ, ਮਾਤਾ ਵੱਡੀਆਂ ਤੇ ਰੋਟੀ ਬਣਾ ਦਿੰਦੀ ਗਈ। ਕਿਤੇ ਤੇ ਆ ਹੀ ਬੂਹੇ 'ਚ ਬੈਠੀ ਆ। ਸਤਿ ਸ਼੍ਰੀ ਅਕਾਲ ਮੰਮੀ।
ਵਾਹਿਗੁਰੂ, ਮੈਂ ਸਾਗ ਧਰਨ ਡਈ ਸਾਂ ਵੀ ਉਹਦੇ ਚ।
ਚੱਲ ਚੰਗਾ ਹੋਇਆ, ਮੈਂ ਤੇ ਅੱਗੇ ਆਖਣੀ ਸਾਨੂੰ ਕਿੰਨੇ ਦਿਨ ਹੋ ਗਏ ਬਣਾਇਆ ਨਹੀਂ, ਦਿਖਦੀਆਂ ਨਹੀਂ।
ਅੰਦਰ ਨੇ।
ਅੱਛਾ, ਅੰਦਰ ਨੇ?
ਅੰਦਰ ਹੈ, ਅੰਦਰ।
ਅੱਛਾ, ਕੁਵੇਲਾ ਨਹੀਂ ਕਰਦੇ ਸਾਗ ਨੂੰ?
ਨਹੀਂ, ਚੱਲ ਕੋਈ ਨਹੀਂ।
ਲੈ ਮੈਂ ਉਹਨਾਂ ਨੂੰ ਮਿਲ ਆਵਾਂ, ਫੇਰ ਆਉਂਦੀ ਆਂ।
ਉਹ ਅੰਦਰ ਹੀ ਮਿਲ ਲਾ।
ਮਾਂ ਮੇਰੀ ਨੂੰ ਸਾਗ ਚੀਰਨ ਵਾਲਾ ਦੱਸ ਹੈ, ਮਾਂ ਮੇਰੀ ਨੂੰ ਸਾਗ ਚੀਰਨ ਲੱਗਾ ਵਾ, ਆਪ ਖਰੇ ਕਿੱਥੇ ਵੜੀਆਂ ਰਹਿੰਦੀਆਂ ਵਾ। ਇੱਧਰ ਵੀ ਦੱਸ ਕੋਈ ਨਹੀਂ ਗਾ, ਕਿਹੜੀ ਖੁੱਡ 'ਚ ਵੜ ਜਾਂਦੇ ਨਾ। ਭਾਬੀ, ਭਾਬੀ।
ਹਾਂ, ਨਹੀਂ, ਪੰਮੋ ਦੀ ਆਵਾਜ਼ ਲੱਗਦੀ ਹੈ।
ਭਾਬੀ।
ਲੈ।
ਆਹ ਮੈਂ ਕਹਿੰਦਾ ਸਾਰੇ ਕੰਮ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਕੀ ਦੱਸਿਆ ਹੀ ਪੰਮੋ ਆਉਣ ਲੱਗੀ।
ਮੈਂ ਨਾ ਫੋਨ ਲਾਉਂਦੀ ਰਹੀ ਤੁਹਾਨੂੰ, ਚੁੱਕੇ ਹੀ ਨਹੀਂ।
ਚਲੋ ਕਿੱਥੇ ਬਹਿ ਕੇ ਆ ਗਈ।
ਪ੍ਰੀਤ ਭਾਬੀ ਕਿੱਥੇ ਆ?
ਉਹ ਵੀ ਇੱਥੇ ਬਾਹਰ ਹੋਣੀ ਕਿਤੇ, ਬਹਿ ਜਾ, ਮੈਂ ਆਈ।
ਫਿਰ ਬਹਿ ਜਾ।
ਪਾਣੀ ਲਿਆਵਾਂ, ਪਾਣੀ?
ਆਹੋ, ਨਿੱਘਾ ਜਿਹਾ ਕਰਕੇ ਲਿਆਵੀਂ, ਠੰਡਾ ਹੀ ਚੁੱਕ ਲਿਆਵੀਂ ਅੰਦਰ।
ਠੰਡੇ ਨਾਲ ਤੇਰਾ ਗਲਾ ਖਰਾਬ ਹੋ ਗਿਆ, ਠੰਡਾ ਨਾ ਲੈ ਆਈ, ਪਖੰਡ ਕਰਦੀ।
ਉਹ ਕਿੱਧਰ ਗਈ? ਤੜਕੇ ਗੁਆਂਢੀਆਂ ਘਰੇ ਚਲੇ ਗਈ। ਹੈਂ? ਮਾਂ ਮੇਰੀ ਸਾਗ ਚੀਰਨ ਡਈ, ਇੰਨਾ ਉੱਤੋਂ ਕੋਰਾ ਪਿਆ ਵਾ। ਇਹ ਦੱਸ ਵੀ ਕਿੱਦਾਂ ਬੰਦ ਕਰ ਦੇ ਅੰਦਰ, ਕੋਈ ਸਾਗ ਕੇ ਵੇਖੀ ਨਾ ਕੋਈ ਕੰਮ ਨਹੀਂ।
ਕੀ ਆ ਕਹਿਣ ਡਏ ਜੇ?
ਕੁਛ ਨਹੀਂ ਕਹਿਣ ਡਈ, ਮੈਂ ਕਿਹਾ ਮੰਮੀ ਸਾਗ ਚੀਰਨ ਡਈ, ਦੂਜੀ ਕਿੱਥੇ ਤੜਕੇ ਗੁਆਂਢੀਆਂ ਘਰੇ ਚਲੀ ਗਈ।
ਚੀਰਨ ਨੂੰ ਪੰਮੋ ਕੀ ਹੁੰਦਾ, ਬੈਠੀ ਸਾਗ ਹੀ ਚੀਰਨਾ, ਹੋਰ ਤੇ ਕਦੀ ਕੋਈ ਕੰਮ ਦੱਸਿਆ ਨਹੀਂ, ਆਪੇ ਅਸੀਂ ਸਾਰਾ ਕਰ ਲੈਂਦੀਆਂ। ਤੇ ਤੈਨੂੰ ਐਡਾ ਹੀ ਦੁੱਖ ਹੋਇਆ, ਤੇਰੀ ਸੱਸ ਨੀ ਤੇਰੇ ਕੋਲ ਸਾਗ ਚੀਰਦੀ? ਇਹ ਕਿਤੇ ਹੈ ਵੀ ਲਿੱਸੀਆਂ ਚੱਲੀਆਂ ਸਾਗ ਚੀਰਦੀਆਂ ਈ।
ਨਹੀਂ, ਮੈਂ ਤੇ ਭਾਬੀ ਵਿਹਾਰੀ ਗੱਲ ਕੀਤੀ ਆ ਵੀ ਚੱਲ ਮੈਨੂੰ ਤਾਂ ਪਤਾ, ਤੇ ਮੈਂ ਕਿਹਾ ਵੀ ਚੱਲ ਤੁਸੀਂ ਰਸੋਈ 'ਚ ਕੰਮ ਕਰਦੇ ਤੇ ਮੈਂ ਦੂਜੀ ਵਾਰੀ
ਮੈਨੂੰ ਤਾਂ ਐਂ ਲੱਗਾ ਜਿਵੇਂ ਤੂੰ ਪੂਰੇ ਗੁੱਸੇ 'ਚ ਕਿਹਾ ਹੁੰਦਾ, ਸਾਗ ਹੀ ਆ ਬੈਠੀ ਚੀਰਨ ਦੇ, ਤੇ ਹੈ ਵੀ ਕਿਤੇ ਕੋਈ ਕਹੀ ਵਾਹੁਣ ਡਈ ਆ।
ਨਾਲੇ ਮੈਨੂੰ ਭਾਬੀ ਤਾਂ ਗੁੱਸਾ ਕਰ ਗਈ, ਮੈਂ ਵਿਹਾਰੀ ਗੱਲ ਕੀਤੀ ਆ, ਮੈਨੂੰ ਕੀ, ਚੱਲ ਚੀਰਦੀਆਂ ਸਾਰੀਆਂ ਸੱਸਾਂ, ਮੇਰੀ ਸੱਸ ਵੀ ਤੇ ਚੀਰਦੀ।
ਉਹੀ ਨਾ, ਮੈਂ ਨੀ ਚੱਲ ਬੈਠੀ ਵੇਖ ਪੰਮੋ, ਸਾਰਾ ਦਿਨ ਘਰ ਦਾ ਕੰਮ ਤੇ ਕਿੰਨਾ ਬਣ ਜਾਂਦਾ, ਤੇ ਮੈਂ ਨੀ ਚੱਲ ਮੰਮੀ ਬੈਠੇ ਸਾਗ ਹੀ ਚੀਰ ਦਿੰਦੇ, ਇੰਨੇ ਨਾਲ ਹੀ ਬੜਾ ਹੋ ਜਾਂਦਾ। ਅਜੇ ਪਤੀਲੇ 'ਚ ਸਾਗ ਥੋੜਾ ਜਿਹਾ ਪਾ ਕੇ ਆਈ, ਥੋੜਾ ਜਿਹਾ ਪਾਉਣ ਵਾਲਾ ਤੇ ਟਾਈਮ ਉੱਤੋਂ, ਅੱਗੇ ਤੇ ਮੈਂ 11 ਵਜੇ ਧਰ ਦਿੰਦੀ ਆ, ਅੱਜ ਤੇ 1 ਵੱਜ ਗਿਆ ਵਾ।
ਕਿੰਨਾ ਹੀ ਹੋ ਗਿਆ। ਚੱਲ ਤੂੰ ਦੂਜੀ ਪ੍ਰੀਤ ਤਾਂ ਕਿੱਥੇ ਗਈ ਆ? ਮੈਨੂੰ ਤਾਂ ਦਿਖਦੀ।
ਇੱਥੇ ਹੀ ਸੀ ਹੁਣੇ, ਮੈਨੂੰ ਲੱਗਦਾ ਇੱਥੇ ਕਿਤੇ, ਇੱਥੇ ਕਿਧਰ ਹੁੰਦੇ ਹੋ ਗਈ ਉਹ ਗਾਂਹ ਪਛਾਂਹ, ਜਿੱਦਾਂ ਮੇਰੇ ਕੋਲ ਇੱਥੇ
ਮੈਂ ਬੜੇ ਫੋਨ ਲਾਏ, ਤੁਹਾਡੇ ਫੋਨ ਤੇ ਵੀ ਪ੍ਰੀਤ ਦੇ ਫੋਨ ਤੇ ਵੀ ਲਾਈ, ਕਿਸੇ ਨੇ ਨਾ ਚੁੱਕਿਆ।
ਤੈਨੂੰ ਮੈਂ ਦੱਸਾਂ ਤੇ ਸਹੀ ਵੀ ਮੈਂ ਸਾਗ ਹਵੇਲੀ ਪਾਉਣ ਚੱਲ ਗਈ, ਫਿਰ ਫੋਨ ਘਰੇ ਘਰੇ ਕਿਤੇ ਵੱਜਦਾ ਰਿਹਾ।
ਫਿਰ ਮੈਂ
ਚੱਲ ਤੂੰ ਛੱਡ, ਚਾਹ ਬਣਾਵਾਂ?
ਆ ਚਾਹ ਬਣਾ ਦੇ।
ਤੇ ਨਾਲੇ ਤੂੰ ਦੱਸਿਆ ਨਹੀਂ ਆਉਣ ਲੱਗੀ।
ਦੱਸਿਆ ਤੇ ਦੱਸਣ ਦੀ ਫੋਨ ਕੀਤੇ ਮੈਂ, ਤੇ ਫਿਰ ਮੈਂ ਹਾਂ ਆਇਆ ਘਰੇ ਮਿਲਣ, ਫਿਰ ਮੇਰੇ ਦਿਮਾਗ 'ਚ ਆਇਆ ਵੀ ਸਕੂਲ ਤੇ ਗਏ ਲੱਗ ਵੀ ਨਾ ਘਰੇ ਹੀ ਹੋਣਾ, ਹੁਣ ਕਿੱਥੇ ਜਾਣਾ ਵਾ, ਤੇ ਮੈਂ ਚਲੇ ਹੀ ਜਾਂਦੀ ਆ। ਤੇ ਮੈਨੂੰ ਆਖਣ ਦੇ ਸਗੋਂ ਵੀ ਫੇਰਾ ਹੀ ਨਾ ਪਵੇ, ਤੇ ਮੈਂ ਕਿਹਾ
ਨਹੀਂ ਯਾਰ, ਕਿਤੇ ਸਗੋਂ ਕਿਤੇ ਜਾਇਆ ਹੀ ਨਹੀਂ ਗਿਆ, ਛੁੱਟੀਆਂ ਘਰੇ ਹੀ ਲੰਘ ਲੁੰਘ ਗਈਆਂ, ਠੰਡ ਬੜੀ ਸੀ, ਮੈਂ ਕੀ ਕਿਤੇ ਜਾਣਾ।
ਠੰਡ ਤੇ ਹੈਗੀ ਤਾਂ ਹੀ ਮੈਂ ਨਹੀਂ ਆਈ, ਠੰਡ ਦਾ ਕਰਕੇ। ਹੁਣ ਮੈਂ ਕਿਹਾ ਚੱਲ ਹੋ।
ਤੇ ਨਿਆਣਾ ਕੋਈ ਵੀ ਨੀ ਨਾਲ ਲਿਆਈ, ਕੱਲੀ ਉਤਰੇ ਡੰਡਿਆਂ ਨੂੰ ਲਮਕਦੀ ਆ ਗਈ ਹੈ, ਨਿਆਣਾ ਨਾਲ ਤਾਂ ਕੋਈ ਵੀ ਨਹੀਂ ਲੈ ਕੇ ਆਈ।
ਨਿਆਣੇ ਤੈਨੂੰ ਪਤਾ ਸਕੂਲ ਲੱਗ ਗਏ।
ਲੈ, ਇੱਕ ਦਿਨ ਨਾ ਕਿਤੇ ਹੈ ਵੀ ਕਿਤੇ ਬੀਏ ਪਾਸ ਕਰ ਜਾਣ ਲੱਗੇ, ਇੱਕ ਤਾਂ ਲੈ ਆਉਂਦੀ ਨਾਲ।
ਵੀ ਕੀ ਏਡੀ ਦੂਰ ਭੱਜਣੇ, ਮੈਂ ਤੇ ਆਈ ਤੈਨੂੰ ਦੱਸ ਖੋਆ ਲੈਣ। ਮੈਂ ਕਿਹਾ ਚਲ ਖੋਆ ਮਾਰ ਲਿਆਉਂਦੀ ਆ, ਜਾਂਦੀ ਆ ਤੇ। ਤੇ ਤੈਨੂੰ ਪਤਾ ਫਿਰ ਨਿਆਣੇ
ਖਲੋ ਜਾ, ਮੈਂ ਭਾਂਡੇ ਰੱਖ ਆਉਣ ਦੇ ਕਰੀ, ਆਣ ਕੇ ਸੁਣਦੀ ਤੇਰੀ ਮੈਂ ਗੱਲ। ਇੱਧਰ ਬਣਾ ਮੇਰੇ ਤੇ ਇੱਥੇ ਵੀ ਤੇ ਕੁਛ ਹੋਣ ਡੈ ਪਿਆ। ਆਂਦੀ ਖੋਆ, ਖੋਆ ਕਿੱਥੋਂ ਦੱਸ, ਦੁੱਧ ਤੇ ਸਾਹੀ ਮਰ ਗਏ, ਉਂਤਰਾ ਵੇਚੀ ਦਾ ਬਣਾਈ ਦਾ ਜੋ ਮੈਂ ਕਰੀ ਦਾ, ਨਿਆਣਿਆਂ ਦੀਆਂ ਫੀਸਾਂ ਫੂਸਾਂ ਤਾਰੀ ਦੀਆਂ, ਤੇ ਇਹਨੂੰ ਕਿੱਥੋਂ ਖੋਆ ਮਾਰ ਦੇਗੇ? ਹਾਏ, ਜੇ ਤੇ ਮਾਤਾ ਨੂੰ ਪਤਾ ਲੱਗ ਗਿਆ ਤੇ ਉਹਨੇ ਤਾਂ ਸਿਆਪਾ ਪਾ ਲੈਣਾ ਵੀ ਕੁੜੀ ਨੂੰ ਖੋਆ ਮਾਰ ਕੇ ਹੀ ਦੋ, ਤੇ ਖੋਆ ਕਿੱਥੋਂ ਮਾਰਨਾ? ਅਸੀਂ ਤੇ ਆਪ ਨੀ ਮਾਸਾ ਜਿੰਨੀ ਕੁ ਚੀਜ਼ ਘਰ ਖਾਣ ਨੂੰ ਬਣਾਈ। ਹੁਣ ਨੀ ਮੈਂ ਤੇ ਅੱਗੇ ਆਖਿਆ ਜਿਹੜੀ ਇਹ ਪੂਛ ਜਿਹੀ ਭੜਕਾਉਂਦੀ ਆ ਗਈ ਆ ਨਾ, ਇੱਕ ਪ੍ਰੀਤ ਪਤਾ ਨੀ ਕਿੱਥੇ ਦਫਾ ਹੋ ਗਈ ਹੈ, ਇੱਥੇ ਹੁਣੇ ਤੇ ਤੁਰੀ ਫਿਰਦੀ ਸੀ। ਉਹਨੂੰ ਮੈਂ ਦਵਾ ਦਵ ਦੱਸ ਦਵਾਂ ਵੀ ਆਹ ਕੰਮ ਆਈ, ਇਹ ਨਾ ਹੋਵੇ ਕਿਤੇ ਉਹ ਹਾਂ ਕਰਦੇ, ਨਾ ਹਾਂ ਗਾਂਹ ਜੋਗੇ ਨਾ ਪਿਛਾਂਹ ਜੋਗੇ। ਇੱਕ ਇਹ ਪਤਾ ਨੀ ਕਿੱਥੇ ਦਫਾ ਹੋ ਗਈ ਹੈ ਸਵੇਰ ਦੀ। ਹਾਏ ਹਾਏ, ਤਾਂ ਬੈਠੀ ਫੱਬ ਕੇ ਲਿਆ ਹੋਣਾ, ਪਹਿਲਾਂ ਚਾਹ ਕਰ, ਉਹਨੂੰ ਆ ਲੈਣ ਦੇ ਕਰੀ ਪ੍ਰੀਤ ਨਾਲ ਮੈਂ ਗੱਲ ਕਰਦੀ।
ਦੀਦੀ।
ਲੈ, ਆ ਜਾ।
ਦੀਦੀ।
ਉਰੇ ਆ, ਤੇਰੇ ਨਾਲ ਮੈਂ ਇੱਕ ਗੱਲ ਕਰਾਂ।
ਕੀ ਹੋ ਗਿਆ?
ਕਿੱਥੇ ਦਫਾ ਹੋਈ ਆ?
ਮੈਂ ਤਾਂ ਉੱਧਰ ਗੁਆਂਢੀ ਨਾਲ ਗਈ ਹਾਂ, ਧੁੱਪੇ ਬੈਠੀ ਹਾਂ, ਧੁੱਪ ਸੇਕਣ।
ਤੇ ਕਿਉਂ ਆਪਦੇ ਘਰ ਧੁੱਪ ਨਹੀਂ ਹੈਗੀ? ਚੁੱਪ ਤੂੰ ਤਾਂ ਚੱਲ ਗਈ।
ਦੀਦੀ, ਸੇਰ ਵਾਹੁੰਦੀ ਵਾਹੁੰਦੀ ਤੇ ਮੈਨੂੰ ਧੁੱਪ ਨਹੀਂ ਦਿਖੀ ਉਹਨਾਂ ਦੇ
ਨੀ ਜਾ ਨੀ ਪ੍ਰੀਤ ਜਾ, ਤੂੰ ਤਾਂ ਤੇਰਾ ਤਾਂ ਦਿਮਾਗ ਖਰਾਬ ਹੋ ਗਿਆ। ਜਿਹੜੇ ਢਾਈ ਹੈਗੇ ਨਾ, ਮਾਰ ਮਾਰ ਕੱਢੀਆਂ ਲਾ ਲਾ, ਮੁੜ ਕੇ ਅੱਗ ਲੱਗੇ ਤੇ ਪੁੱਛਦੀ ਰਹਿੰਦੀ ਲੋਕਾਂ ਨੂੰ ਵਾਲ ਵਧਾਉਣ ਨੂੰ ਤੇਲ ਕਿਹੜੇ।
ਮੈਨੂੰ ਪਹਿਲਾਂ ਇਹ ਦੱਸੋ, ਚੰਗੇ ਭਲੇ ਤੁਹਾਨੂੰ ਮੈਂ ਛੱਡ ਕੇ ਗਈ ਹਾਂ, ਹੋ ਕੀ ਗਿਆ ਤੁਹਾਨੂੰ ਆਉਂਦਿਆਂ ਨੂੰ?
ਨੀ ਪ੍ਰੀਤ, ਹੋਣਾ ਕੀ, ਉਹ ਵੀ ਆਈ ਬੈਠੀ ਉਹ ਪੰਮੋ।
ਹਾਏ, ਉਹ ਹੀ ਨੇ।
ਹਾਂ, ਤੇ ਮੇਰੀ ਨਾਲ ਇੱਕ ਗੱਲ ਧਿਆਨ ਨਾਲ ਸੁਣ। ਆਂਦੀ ਮੈਂ ਖੋਆ ਲੈਣ ਆਈ, ਕਿਤੇ ਹਾਂ ਨਾ ਕਰਦੀਂ ਬੇਬੇ, ਦੁੱਧ ਤੇ ਆਪਾਂ ਮਸਾਂ ਗੁਜ਼ਾਰਾ ਕਰਦੇ, ਨਾਲੇ ਵੇਚੀ ਦਾ ਚਾਰ ਛਿੱਲੜ ਆਪਣੇ ਕੋਲ ਆਉਂਦੇ ਆ।
ਤੇ ਹੋ ਹਾਂ, ਮੈਂ ਕਿਤੇ ਕੱਲੀ ਨਹੀਂ ਕਰ ਦਿੰਦੀ, ਤੇ ਖੋਆ ਦੇ ਤੇ ਕਿਤੇ ਮੂੰਹ ਨਹੀਂ ਲਾ ਕੇ ਵੇਖਿਆ ਸਾਰਾ ਸਿਆਲ ਤੇ ਉਹਨੂੰ
ਮੈਂ ਕਿਹਾ ਕੀ ਪਤਾ ਹੁੰਦਾ ਵੀ ਇੱਕ ਤੂੰ ਕਹਿ ਦੇ ਹਾਂ ਦੀਦੀ ਕੋਈ ਨਹੀਂ ਮਾਰਦਾ। ਮੈਂ ਕਿਹਾ ਮੈਂ ਉਹਨੂੰ ਦੱਸ ਦਵਾਂ ਪਹਿਲਾਂ, ਜਾ ਉਹਨੂੰ ਮੇਰੇ ਵਾਲੇ 36 ਵਾਰ ਤੈਨੂੰ ਤੇਰਾ ਪੁੱਛ ਲੈ।
ਤੇ ਮੇਰੇ ਕੋਲ
ਉਹ ਅੱਗੇ ਆਂਦੀ ਗੁਆਂਢੀਆਂ ਘਰੇ ਗਈ ਹੋਣੀ, ਤੇ ਮੈਂ ਸਗੋਂ ਕਿਹਾ, ਮੈਂ ਕਿਹਾ ਨਹੀਂ ਗੁਆਂਢੀਆਂ ਘਰੇ ਨਹੀਂ ਗਈ, ਇੱਥੇ ਹੀ ਹੋਣੀ ਹੈ। ਹੁਣ ਉਹਨੂੰ ਨਾ ਦੱਸਦੀਂ ਗੁਆਂਢੀਆਂ ਘਰ ਗਈ, ਛੱਤੀ ਛੱਤੀ ਗੱਲਾਂ ਅੱਗੇ ਉਹ ਕਰਨ ਡਈ।
ਲੈ ਤੇ ਜੇ
ਛੱਡ ਦੇ, ਜਾ ਉਹਨੂੰ ਮਿਲ ਜਾ ਕੇ।
ਚੱਲ ਜਾਨੀ ਦਾ ਸਹੀ ਠੀਕ ਤੇ ਮੇਰੇ ਲੋਕਾਂ ਤੇ ਬਾਹਾਂ ਆਕੜ ਗਈਆਂ।
ਮੈਂ ਚਾਹ ਧਰੀ ਆ।
ਮੇਰੀ ਵੀ ਘੁੱਟ ਬਣਾ ਲਿਓ ਫਿਰ।
ਚੱਲ ਬਣਾਉਂਗੀ ਚਾਹ।
ਚੰਗਾ।
ਕਿੱਡੀ ਤਗੜੀ ਜੁੱਤੀ ਪਾਈ ਜੇ ਸੱਜ ਕੇ ਆਈ ਹੁੰਦੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਕਿੱਥੇ ਗਏ ਪ੍ਰੀਤ?
ਕਿਤੇ ਨਹੀਂ ਦੀਦੀ, ਬਾਹਰ ਬੈਠੀ ਆ ਧੁੱਪੇ, ਇੱਧਰ ਓਹਲੇ ਜਿਹੇ ਹੋ ਕੇ ਬੈਠੀ ਆ ਨਾ, ਦਿਖੀ ਨਹੀਂ ਤੁਹਾਨੂੰ ਮੈਂ।
ਨਹੀਂ, ਤੇ ਜੇ ਓਹਲੇ ਜਿਹੇ ਹੋ ਕੇ ਬੈਠੇ ਹੋ ਤੇ ਤੁਸੀਂ ਮੈਨੂੰ ਵੇਖ ਤੇ ਲਿਆ, ਫਿਰ ਮਿਲਣ ਤੇ ਆ ਜਾਂਦੇ, ਜੇ ਤੁਹਾਨੂੰ ਮੈਂ ਹੀ ਨਹੀਂ ਵੇਖਿਆ ਤਾਂ।
ਨਹੀਂ ਨਹੀਂ ਦੀਦੀ, ਮੈਨੂੰ ਤਾਂ ਕਿਤੇ ਭੁਲੇਖਾ ਹੀ ਰਹਿ ਗਿਆ। ਮੈਂ ਤੇ ਆਖਿਆ ਕਿਤੇ ਇੱਧਰੋਂ ਆਏ ਆ ਗੱਲਾਂ ਬਾਤਾਂ ਮਾਰਨ, ਦੀਦੀ ਨਾਲ ਆ ਜਾਂਦੇ ਹੁੰਦੇ ਆ। ਚਾਚੀ ਹੈ ਨਾ ਇੱਧਰ, ਉਹ ਆ ਜਾਂਦੇ ਹੁੰਦੇ ਤੇ ਮੈਂ ਕਿਹਾ ਉਹ ਆਏ ਆ। ਤੇ ਮੈਂ ਧੁੱਪ ਸੇਕਣ ਡਈ, ਹੈੱਡਫੋਨ ਲਾਏ ਕੰਨਾਂ 'ਚ ਤੇ ਮੈਨੂੰ ਆਵਾਜ਼ ਬੂਝ ਹੀ ਨਹੀਂ ਆਈ ਤੁਹਾਡੀ।
ਅੱਛਾ, ਨਹੀਂ, ਮੈਂ ਕਿਹਾ ਮੈਂ ਤੇ ਬਾਹਰ ਵਾਹਵਾ ਚਿਰ
ਤੁਸੀਂ ਵੀ ਫੋਨ ਫਾਨ ਕਰਕੇ ਆਉਂਦੇ, ਤੁਸੀਂ ਵੀ ਅਚਾਨਕ ਆਣ ਲੱਗੇ।
ਕਿੱਥੇ ਫੋਨ ਤੇ ਨਾ ਤੂੰ ਚੁੱਕਿਆ, ਨਾ ਚੁੱਕਿਆ ਉਹਨੇ ਕਰਮੋ ਭਾਬੀ ਨੇ। ਹੈਂ?
ਅੱਛਾ।
ਤੇ ਫੋਨ ਤੇ ਚੁੱਕ ਲੈਂਦੀਆਂ।
ਦੀਦੀ, ਨਿੱਕੀ ਨਿੱਕੀ ਤੇ ਦੇਣ, ਫੋਨ ਸਾਡੇ ਅੰਦਰ ਪਏ ਰਹੇ ਤੇ ਰਾਤ ਪੈ ਜਾਂਦੀ। ਫੋਨ ਚੁੱਕਣ ਦਾ
ਹੁਣ ਨਾਲਿਆਂ ਨੇ ਫੋਨ ਮੇਰੇ ਹੱਥ 'ਚ ਪਿਆ ਵਾ, ਹਾਰ ਕੇ ਮੈਂ ਤੁਰ ਪਈ। ਮੈਂ ਕਿਹਾ ਨਿਆਣਿਆਂ ਦੇ ਸਕੂਲ ਲੱਗ ਗਏ, ਘਰੇ ਹੀ ਹੋਣੀਆਂ ਵਾ। ਚੱਲ ਮਨਾ ਨਾ ਵੀ ਹੋਣਗੇ ਤੇ ਮਾਂ ਮੇਰੀ ਤੇ ਘਰੇ ਹੀ ਹੋਊਗੀ। ਚੱਲ ਮੇਰਾ ਵੀ ਨਾ ਤਾਂ ਛੁੱਟੀਆਂ 'ਚ ਹੀ ਪੁੱਛਿਆ ਵੀ ਦੀਦੀ ਆਈ ਕਿਉਂ ਨਾ, ਤਾਂ ਇੱਕ ਜਾਣੀ ਨੇ ਫੋਨ ਕੀਤਾ, ਇੱਕ ਵਾਰ ਵੀ ਮੂੰਹ।
ਲੈ ਦੀਦੀ, ਟਾਈਮ ਨਹੀਂ ਤੈਨੂੰ ਦੱਸਾਂ ਤੇ ਲੱਗਦਾ, ਨਿੱਕੇ ਨਿੱਕੇ ਦਿਨ, ਅਸੀਂ ਕਿਤੇ ਪੇਕਿਆਂ ਦੇ ਮੂੰਹ
ਲੋਕਾਂ ਦੀਆਂ ਕੁੜੀਆਂ ਆਈਆਂ, ਮਾਤਾ ਮੇਰੀ ਅੱਗੇ ਆਖਣ ਡਈ, ਸਾਰਿਆਂ ਦੀ ਕੁੜੀ, ਤੂੰ ਕਿਉਂ ਨਾ ਆਈ ਹੈ? ਤੇ ਮੈਨੂੰ ਤਾਂ ਛੁੱਟੀਆਂ 'ਚ ਕਿਸੇ ਨੇ ਫੋਨ ਹੀ ਨਾ ਕੀਤਾ ਸੜ ਜਾਣੀ ਨੂੰ ਵੀ ਜਾਂ ਆ ਜਾ ਜਾਂ ਲੈ ਆ ਨਿਆਣੇ ਹੈ। ਮੈਂ ਚੱਲ ਅੱਜ ਇੱਕ
ਘੜੀ ਸਾਹ ਲੈ ਲਓ, ਫਿਰ ਗੁੱਸਾ ਕੱਢ ਲਿਓ। ਚਾਹ ਚੂ ਪੀਣੀ ਹੈ ਕਿ ਨਹੀਂ ਪੀਣੀ?
ਹੁਣ ਲੈ ਕੇ ਆਓ, ਕਦੇ ਦੀ ਗਈ ਆ।
ਮੈਂ ਲੈ ਕੇ ਆਉਣੀ ਚਾਹ, ਤਾਂ ਆ ਕੇ ਬਹਿ ਜਾਓ, ਲਾਹ ਲਓ ਜੁੱਤੀ ਜੱਤੀ ਜੀ ਆਪਣੀ।
ਬਣਾਈ ਹੋਣੀ ਨਾਲੇ ਸੁੰਡ ਸੰਡ ਤੁਸੀਂ।
ਇੰਨੀ ਉੱਚੀ ਦੀਦੀ ਜੁੱਤੀ ਤੇ ਡਿੱਗਦੇ ਡੁੱਗਦੇ।
ਆਹੋ, ਨਹੀਂ ਇਹ ਨਾ ਸਾਡੇ ਤੇ ਵਿਆਹ ਆਇਆ ਸੀ, ਲਈ ਸੋਹਣੀ ਆ ਨਾ ਏਦਾਂ।
ਜੁੱਤੀ ਤੇ ਬੜੀ ਸੋਹਣੀ, ਪਰ ਫੱਬੀ ਨਹੀਂ ਤੁਹਾਨੂੰ ਪਾਇਆ, ਮੈਨੂੰ ਸੋਹਣੀ ਲੱਗਣੀ ਬੜੀ ਹੈ, ਪਰ ਫੱਬੀ ਜੀ ਨਹੀਂ ਹੈ, ਇੰਜ ਕਿਉਂ ਲੱਗਦਾ ਨਹੀਂ ਫੱਬੀ ਫੱਬੀ ਜੀ।
ਲੈ ਨੀ ਦੱਸ, ਜਿੰਨੇ ਜਾਣਿਆਂ ਵੇਖਿਆ ਹੈ ਨੀ ਜੁੱਤੀ ਬਾਹਲੀ ਸੋਹਣੀ, ਕਿੱਥੋਂ ਲਈ? ਬੜਿਆਂ ਨੇ ਆਖਿਆ ਸਲਾਈ ਆ, ਤੁਹਾਨੂੰ ਖਰੇ ਕਿਉਂ, ਤੁਹਾਨੂੰ ਤਾਂ ਨਹੀਂ ਮੈਂ ਦੇ ਦੇਣ ਲੱਗੀ।
ਤੇ ਦੀਦੀ, ਜਿੰਨੇ ਮੂੰਹ ਓਨੀਆਂ ਗੱਲਾਂ ਲੋਕਾਂ ਦੀ, ਲੋਕਾਂ ਦੀ ਗੱਲਾਂ 'ਚ ਨਹੀਂ ਆਈਦਾ ਹੁੰਦਾ, ਆਪਣੀ ਸਿਹਤ ਵੇਖ ਕੇ।
ਆਹ ਤਾਂ ਹੀ ਮੈਂ ਤੁਹਾਡੇ ਵੱਲ ਤੇ ਗੱਲਾਂ 'ਚ ਵੀ ਨਹੀਂ ਆਉਣਾ, ਸੋਹਣੀ ਲੱਗੇ ਨਾ ਲੱਗੇ, ਮੈਂ ਤਾਂ ਇੰਨੇ ਪੈਸੇ ਲਾਏ, ਮੈਂ ਤਾਂ ਹੁਣ ਹੰਢਾਉਂਗੀ ਪਾ ਕੇ।
ਹੁਣ ਤਾਂ ਬੁੱਢੇ ਵਾਰੇ ਲੱਕੀਆਂ ਜੁੱਤੀਆਂ ਪਾ ਪਾ ਕੇ ਉੱਚੀ ਤਾਂਹ ਚੜ੍ਹ ਜਾ।
ਮੈਨੂੰ ਲੱਗਾ ਤੂੰ ਮੈਨੂੰ ਦੇ ਜੂ ਜੁੱਤੀ, ਤੈਨੂੰ ਤਾਂ ਮੈਂ ਕਦੀ ਵੀ ਨਾ ਦੇ ਕੇ ਜਾਵਾਂ, ਹੈਂ। ਹੁਣ ਤਾਂ 36 ਵੱਟ ਉਹਦੇ ਤੇ ਉਹਦੇ ਮੂੰਹ ਤੇ ਪੈ ਗਏ, ਖੋਏ ਦਾ ਹੀ ਨਾਂ ਲਿਆ ਤੇ ਰਸੋਈ 'ਚ ਹੀ ਵੜ ਗਈ, ਨਾ ਅਜੇ ਤੀਕ ਲੈ ਕੇ ਚਾਹ ਨਿਕਲੀ, ਹੈਂ। ਇਹ ਆਈ, ਮੈਂ ਤੇ ਵੇਖ ਤੇ ਲਿਆ, ਵੇਖ ਤੇ ਮੈਨੂੰ ਪਤਾ ਤੂੰ ਲਿਆਈ ਹੋਣਾ ਮੈਨੂੰ। ਉਹ ਮਿਲਣਾ ਕਿੱਥੇ ਸੀ, ਨਾ ਕਿਸੇ ਨੇ ਸਾਡੀਆਂ ਨੇ ਫੋਨ ਕੀਤਾ ਜਾਂ ਆ ਜਾ। ਮਾਂ ਮੇਰੀ ਕੋਲ ਹੁੰਦਾ ਫੋਨ ਤੇ ਆਪੇ ਲਾਉਂਦੀ ਆ ਜਾ। ਹਾਰ ਕੇ ਸ਼ਰਮਿੰਦਿਆਂ ਤਰ੍ਹਾਂ ਆ ਗਈ, ਚੱਲ ਖੋਆ ਲੈ ਆਵਾਂ, ਇੱਕ ਰਾਤ ਲਾ ਆਵਾਂ। ਨਿਆਣੇ ਤਾਂ ਮੈਂ ਤਾਂ ਹੀ ਨਹੀਂ ਲਿਆਉਂਦੀ, ਇਹਨਾਂ ਦੇ ਤਾਂ ਸਫਾਈਆਂ ਹੀ ਸਫਾਈਆਂ ਰਹਿ ਗਈ। ਤੇ ਨਿਆਣਿਆਂ ਨੂੰ ਕੁਸਰ ਕੁਸਰ ਕਰਦੀਆਂ ਰਹਿੰਦੀਆਂ, ਉੱਥੇ ਗੰਦ ਪਾਤਾ, ਉੱਥੇ ਪਾਤਾ। ਆਪਦੇ ਘਰ ਹੀ ਚੰਗੇ ਜਿੱਦਾਂ ਦੇ। ਚਾਹ ਲੈ ਕੇ ਨਹੀਂ ਨਿਕਲੀ, ਕਿਹੜੇ ਵੇਲੇ ਹਜੇ ਮਾਂ ਨਾਲ ਗੱਲ ਕਰਨੀ ਖੋਏ ਦੀ। ਇਹਨਾਂ ਦੇ ਜਿਹੜੇ ਰੰਗ ਲਾਉਣੇ ਆ।
ਲੈ ਦੀਦੀ, ਬਣ ਗਈ ਚਾਹ?
ਲੈ ਬਣ ਗਈ ਚਾਹ, ਮੈਂ ਲੈ ਕੇ ਚੱਲੀ ਹਾਂ। ਮੇਰੀ ਸੁਣ ਗੱਲ, ਤੂੰ ਸਾਗ ਪਾਇਆ ਪਤੀਲੇ 'ਚ, ਹੁਣ ਦੋਵਾਂ ਜਣੀਆਂ ਨੂੰ ਤੇ ਤੁਹਾਨੂੰ ਤੇ ਚੜ੍ਹ ਕੇ ਬਹਿਣਾ ਵਾ। ਜਾ ਮੈਂ ਚਾਹ ਨੂੰ ਫੜਾਉਣੀ ਆ।
ਦੀਦੀ, ਤੁਹਾਡੀ ਅੱਖੀ ਬੜੀ ਪਈ, ਕੀ ਕਹਿ ਤਾ ਜੇ ਆਉਂਦੇ ਮੂੰਹ ਤੇ ਕਿਤੇ ਐਂ ਤੇ ਉਲਟੀ ਜਵਾਬ ਦੇ ਜਾਂਦਾ ਹੈ।
ਨਹੀਂ ਪ੍ਰੀਤ, ਕਹਿਣਾ ਕੀ ਆਂਦੀ, ਫੋਨ ਬੜੇ ਕੀਤੇ, ਫੋਨ ਨਹੀਂ ਤੁਸੀਂ ਚੁੱਕਿਆ। ਫੋਨ ਮੇਰਾ ਅੰਦਰ ਸੀ ਤੇ ਮੈਂ ਉੱਧਰ ਸਾਗ ਪਾਉਣ ਚਲ ਗਈ ਤੇ ਤੂੰ ਵੀ ਉੱਧਰ ਚਲ ਗਈ ਤੇ ਫੋਨ ਮੇਰਾ ਕਿਤੇ ਘਰੇ ਸੀ, ਫੋਨ ਕਿਸੇ ਨੇ ਵੇਖਿਆ ਨਹੀਂ।
ਨਹੀਂ ਚੁੱਕਿਆ ਤੇ ਨਹੀਂ ਚੁੱਕਿਆ ਕਹਿਣਾ, ਨਹੀਂ ਟਾਈਮ ਲੱਗਾ ਤੇ ਦੱਸ ਕੁਛ ਆਣ ਅੱਜ ਕੇ ਤੁਰ ਕੇ ਆ ਜਾਂਦੀ ਕਿ ਦੱਸ।
ਚਾਹ ਮੈਂ ਨਹੀਂ ਖੜਨੀ, ਚਾਹ ਆਪੇ ਲੈ ਜਾਓ ਤੁਸੀਂ, ਮੈਂ ਪਾਉਂਦੀ ਸਾਗ।
ਕਹੀ ਤੇ ਜਾਨੀ ਵੀ ਸਾਗ ਪਾਇਆ, ਮੈਨੂੰ ਚਾਹ ਦੇ ਲਾ।
ਮੇਰੀ ਚਾਹ ਮੈਂ ਆਪਣੀ ਉੱਥੇ ਲੈ ਜਾਂਦੀ ਹਵੇਲੀ 'ਚ, ਚਾਹ ਉੱਥੇ ਪੀ ਲਊਂਗੀ।
ਹਾਏ ਨੀ, ਉਹਨੇ ਆਖਣਾ ਮੈਂ ਆਈ ਤੇ ਉੱਥੇ ਜਾ ਕੇ ਬਹਿ ਗਈ, ਇੱਥੇ ਆ ਜਾ, ਨਾਲੇ ਖੋਏ ਦੀ ਗੱਲ ਕਰਾਂਗੇ ਦੋਵੇਂ ਜਣੀਆਂ, ਜਵਾਬ ਤੇ ਦੇਣਾ ਹੀ ਆ।
ਮੇਰੇ ਕੋਲ ਨਹੀਂ ਉਹਦੇ ਨਾਲ ਮੱਥਾ ਲਾਇਆ ਜਾਂਦਾ, ਮੈਨੂੰ ਚਾਹ ਦਓ ਘੁੱਟ ਤੇ ਮੈਂ ਜਾਵਾਂ ਹਵੇਲੀ। ਹਾਂ, ਮੇਰੇ ਕੋਲ ਉਹਦੇ ਨਾਲ ਮੱਥਾ ਲਾਇਆ ਜਾਂਦਾ, ਆਪੇ ਕਹਿ ਦੋ ਜੋ ਕਹਿਣਾ।
ਚੰਗਾ ਫਿਰ ਮੈਨੂੰ ਚਾਹ ਦੇਣ ਲੱਗੀ, ਤੂੰ ਵੀ ਬੜੀ ਜਿੱਦ ਵਾਲੀ, ਆਖੇ ਨਹੀਂ ਲੱਗਦੀ।
ਮੈਨੂੰ ਚਾਹ, ਮੇਰੀ ਘੁੱਟ ਚਾਹ।
ਆ ਵੇ ਹਾਂ, ਪਤੀਲੀ 'ਚ ਪਈ ਸੜੀ, ਪਾ ਲਾ। ਆ ਪਈ ਪਰੇ। ਆ ਲਓ ਚਾਹ ਪੀ ਲਓ।
ਮਸਾਂ ਹੀ ਭਾਬੀ ਚਾਹ ਲੈ ਕੇ ਆਈ।
ਲੈ ਤੈਨੂੰ ਪਤਾ ਪਾਣੀ ਤੇ ਇੰਨੇ ਠੰਡੇ ਆ, ਚਾਹ ਬਣਦਿਆਂ ਟਾਈਮ ਲੱਗ ਜਾਂਦਾ। ਕੀ ਕਰਦੀ ਪੰਮੋ, ਤੈਨੂੰ ਹੋਇਆ ਕੀ ਪਿਆ ਵਾ?
ਇੱਕ ਪਾਸੇ ਬੰਦਾ ਦੁੱਧ ਧਰ ਲੈਂਦਾ, ਦੂਜੇ ਪਾਸੇ ਤੈਨੂੰ ਪਤਾ ਵੀ
ਐਦਾਂ ਦੀਆਂ ਚਾਵਾਂ ਮੈਂ ਨੀ ਕਦੀ ਬਣਾਈਆਂ, ਨਾ ਮੈਨੂੰ ਬਣਾਉਣੀਆਂ ਆਉਂਦੀਆਂ। ਇਹੋ ਜਿਹੇ ਪਖੰਡ ਪੰਮੋ ਤੂੰ ਸ਼ੁਰੂ ਤੋਂ ਬੜੇ
ਚੱਲ ਭਾਬੀ, ਮੈਂ ਕਿਹੜਾ ਲੜਨ ਆਈ ਆ, ਤੁਸੀਂ ਤਾਂ ਗਾੜੀਓਂ ਲੜਨ ਨੂੰ ਤਿਆਰ ਹੋ।
ਮੈਂ ਲੜਨ ਨਹੀਂ ਪੈਂਦੀ ਵੀ ਹੁਣ ਤੇ ਠੰਡਾ ਤੇ ਪਾਣੀ ਚਾਹ
ਜੇ ਉਹ ਹੀ ਨੱਕੋਂ ਝਾੜ ਕੇ ਮੈਨੂੰ ਸੁੱਟ ਗਈ। ਆ ਜੁੱਤੀ ਵੇਖ, ਆ ਮਾੜੀ ਲੱਗਦੀ? ਐਡੀ ਵਧੀਆ।
ਨਾ ਨਾ, ਜੁੱਤੀ ਤੇ ਬੜੀ ਸੋਹਣੀ, ਕਿਉਂ, ਕੀ ਆਂਦੀ?
ਐਡੀ ਜੁੱਤੀ ਪਾ ਲਈ ਉੱਚੀ, ਇਹ ਨਹੀਂ, ਇਹ ਭੋਰਾ ਨਹੀਂ ਫੱਬੀ ਐ।
ਚੱਲ ਪੰਮੋ, ਗੁੱਸਾ ਕਿਉਂ ਕਰਦੀ? ਆਪੋ ਆਪਣੀ ਪਸੰਦ ਹੁੰਦੀ, ਉਹਨੂੰ ਨਾ ਚੰਗੀ
ਕੋਈ ਵੀ ਗੱਲ ਭਾਬੀ ਮੈਂ ਉਹਨੂੰ ਕਹਿਣਾ ਨਾ ਕੋਈ ਵੀ, ਐ ਨਹੀਂ ਐ ਕਰ ਲਾ, ਆਹ ਚੀਜ਼ ਨਹੀਂ ਚੰਗੀ ਲੱਗਦੀ, ਉਸੇ ਵੇਲੇ ਗਲ ਪੈਣ ਤੱਕ ਜਾਂਦੀ ਹੈ ਤੇ ਗੁੱਸਾ ਤੇ ਮੈਨੂੰ ਵੀ ਆਉਂਦਾ ਨਾ।
ਹਾਏ ਨੀ ਭੈਣਾ, ਉਹਦੇ ਆਪੋ ਆਪਣੀ ਪਸੰਦ ਹੁੰਦੀ ਆ, ਉਹਨੂੰ ਨਾ ਪਸੰਦ ਆਈ ਹੋਊਗੀ, ਇਹਦੇ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ? ਚੱਲ ਕਮਲੀ, ਤੈਨੂੰ ਨਾ ਕਹਿੰਦੀ, ਤੇਰੇ ਮੂੰਹ ਤੇ ਨਾ ਕਹਿੰਦੀ।
ਐਤਕੀਂ ਕੁਛ ਨਹੀਂ ਸੁੰਡ ਸੰਡ, ਕੋਈ ਪਨੀਰੀ ਪਨੂਰੀ ਨਹੀਂ ਬਣਾਈ ਜੀ?
ਕੱਖ ਨਹੀਂ ਬਣਾਇਆ। ਤੈਨੂੰ ਪਤਾ ਦੁੱਧ ਜਿਹੜਾ ਵਾ, ਉਹ ਤੇ ਵੇਚ ਕੇ ਨਿਆਣਿਆਂ ਦੀਆਂ ਫੀਸਾਂ ਤਾਰੀ ਦੀਆਂ, ਜਿਣਸ ਚੋਂ ਕਿਤੇ ਕੀ ਖੱਟਦੇ ਕਮਾਉਂਦੇ। ਅਸੀਂ ਆਪੇ ਦੁੱਧ ਪੱਠਾ ਦੱਥਾ ਪਾ ਕੇ ਤੇ ਉਹਨਾਂ ਦਾ ਮਾੜਾ ਮੋਟਾ ਹੱਥ ਵਟਾਈ ਦਾ ਵਿਚਾਰਿਆਂ ਦਾ, ਵੀ ਉਹ ਕਿੱਥੋਂ ਇੰਨਾ ਖਰਚਾ ਕਰੀ ਜਾਣ।
ਨਾ ਭਾਬੀ, ਅੱਗੇ ਤੇ ਆਉਂਦੀ ਮੈਂ ਕੁਛ ਨਾ ਕੁਛ ਦੋ ਦੋ ਤਿੰਨ ਤਿੰਨ ਚੀਜ਼ਾਂ ਤੁਸੀਂ ਬਣਾਈ ਰੱਖਦੀ ਹੁੰਦੀਆਂ।
ਤੇ ਭੈਣਾ ਕਿੱਥੇ ਬਣਾਈ ਲੋ, ਕਿਤੇ ਮੇਰੇ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਹੋਣੀਆਂ, ਜਦੋਂ ਦੀ ਤਾਂ ਮੈਂ ਵਿਆਹੀ ਆਈ, ਮੁੜ ਕੇ ਇਹ ਆ ਗਈ, ਹੁਣ ਤੇ ਸਰਫੇ ਕਰਦੀਆਂ ਹੀ ਮਰ ਗਈਆਂ। ਹੁਣ ਤੇ ਕਦੇ ਮੈਂ ਕਿਤੇ ਮਾਸਾ ਮਿੱਠਾ ਮੂੰਹ 'ਚ ਨਹੀਂ ਪਾ ਕੇ ਵੇਖਿਆ, ਸਾਰਾ ਸਿਆਲ ਹੋ ਗਿਆ ਵਾ।
ਕੋਈ ਬਿਸਕੁਟ ਭੁਜੀਆ ਵੀ ਨਹੀਂ ਹੈਗਾ ਸੀਗਾ?
ਕਿੱਥੇ, ਨਿਆਣਾ ਨਹੀਂ ਕੁਛ ਛੱਡਦਾ, ਕੀ ਕਰਾਂ ਤੈਨੂੰ ਦੱਸ।
ਚੱਲ ਐਂ ਕਰ, ਮੈਂ ਚਾਹ ਪੀ ਕੇ ਨਾ ਮੈਨੂੰ ਘੜੀ ਨੂੰ ਦੋ ਪਰੌਂਠੀਆਂ ਲਾ ਦੇ। ਮਤਲਬ ਸਬਜ਼ੀ ਕਾਹਦੀ ਬਣਾਈ ਹੈ ਹੋਣੀ ਹੈ?
ਸਬਜ਼ੀ ਹੈਗੀ ਆ ਗਾਜਰਾਂ ਦੀ।
ਨਾਲ ਪਰੌਂਠੀਆਂ ਬਣਾਵੀਂ, ਰੋਟੀ ਨੂੰ ਨਹੀਂ ਜੀ ਕਰਦਾ। ਰੋਟੀਆਂ ਤੈਨੂੰ ਪਤਾ ਘਰੇ ਖਾ ਖਾ ਕੇ ਅੱਕੇ ਪਏ, ਤੁਹਾਡੇ ਤੋਂ ਬਾਅਦ ਵੀ
ਹਾਂ, ਤੇ ਕਦੀ ਪਰੌਂਠੀਆਂ ਨਹੀਂ ਖਾਧੀਆਂ ਨੇ?
ਸਾਡੇ ਤੈਨੂੰ ਪਤਾ ਲਵੀਰਾ ਹੈ ਨਹੀਂ।
ਏਦਾਂ ਕਰਕੇ ਤੇ ਗੁਜ਼ਾਰੇ ਕਰੀਦੇ।
ਚੱਲ ਅੱਛਾ, ਚਲੋ ਏਦਾਂ ਹੀ ਹੁੰਦੇ ਘਰਾਂ ਦੇ ਗੁਜ਼ਾਰੇ, ਪਰ ਮੈਂ ਭਾਬੀ ਤੈਨੂੰ ਦੱਸਾਂ, ਰਾਤ ਦਾ ਦੁੱਧ ਰੱਖ ਲਾ ਤੇ ਭੱਠੀ ਆਪਣੀ ਹੈਗੀ, ਕੜਾਹੀ ਵੀ ਹੈਗੀ ਆ, ਤੇ ਤੂੰ ਮੈਨੂੰ ਖੋਆ ਮਾਰ ਕੇ ਦੇ, ਆਪਾਂ ਦੋਵੇਂ ਜਣੀਆਂ ਰਲ ਕੇ ਰਾਤ ਨੂੰ ਮਾਰ ਲੈਂਦੀਆਂ। ਮੈਂ ਪਹਿਲੀ ਬੱਸੇ ਚੜ੍ਹ ਜਾਣਾ ਵਾ, ਮੈਂ ਰਹਿਣਾ ਨਹੀਂ, ਤੈਨੂੰ ਪਤਾ ਜਵਾਕ ਸਕੂਲ ਵੀ ਘੱਲਣੇ ਆ।
ਪੰਮੋ, ਤੈਨੂੰ ਮੈਂ ਸਾਰੀ ਗੱਲ ਤੇ ਦੱਸਤੀ, ਫਿਰ ਨਿਆਣਿਆਂ ਵਾਂਗੂ ਜਿੱਦ ਕਿੱਥੋਂ ਕਰਨੀ? ਸਾਡੇ ਕਿੱਥੋਂ ਦੁੱਧ ਆਇਆ, ਤੈਨੂੰ ਖੋਆ ਮਾਰ ਕੇ ਦੇ ਦਈਏ? ਮਾਸਾ ਭੋਰਾ ਸਾਡੇ ਨਿਆਣੇ ਕਿਤੇ ਉਹਨਾਂ ਨੂੰ ਨਹੀਂ ਸਾਰਾ ਸਿਆਲ ਕੋਈ ਚੀਜ਼ ਬਣਾ ਕੇ ਦਿੱਤੀ ਹੈ, ਤੇ ਦੱਸ ਤੂੰ ਐਵੇਂ ਨਿਆਣਿਆਂ ਵਾਂਗੂ ਜਿੱਦ ਕਰਕੇ ਬਹਿ ਗਈ ਵੀ ਰਾਤ ਨੂੰ ਦੁੱਧ ਰੱਖ ਲਓ।
ਲੈ ਤੂੰ ਗਾਂਹ ਮੈਂ ਨਾ ਆਇਆ ਕਰੂੰਗੀ, ਪਰ ਐਤਕੀਂ ਮੇਰੀ ਲੈ ਲਾਜ ਰੱਖ ਲਾ। ਸਾਰਿਆਂ ਨੂੰ ਪਤਾ ਕਿੱਥੇ ਚੱਲੀ। ਮੈਂ ਕਿਹਾ ਮੈਂ ਖੋਆ ਮਾਰਨ ਚੱਲੀ ਆਂ, ਛੁੱਟੀਆਂ ਤੇ ਲੰਘ ਗਈਆਂ, ਉਦੋਂ ਤੇ ਗਈ ਨਾ। ਤੇ ਹੁਣ ਅਗਲਿਆਂ ਨੂੰ ਕੀ ਦੱਸਦੀ? ਮੈਂ ਕਿਹਾ ਮੈਂ ਤੇ ਚੱਲੀ ਆਂ ਖੋਆ ਮਾਰਨ, ਸਾਰਿਆਂ ਨੂੰ ਉੱਥੇ ਪਤਾ ਵਾ। ਵੇਖ ਜੇ ਮੈਂ ਖਾਲੀ ਹੱਥੀਂ ਚੱਲ ਜੂ, ਮੇਰੇ ਕੀ ਪੱਲੇ ਰਹੂਗਾ?
ਤੇ ਤੂੰ ਵੀ ਸਿਆਣੀ ਐ, ਪੇਕਿਆਂ ਦਾ ਭੇਤ ਤੇ ਸਾਰਿਆਂ ਨੂੰ ਹੁੰਦਾ, ਤੇ ਤੂੰ ਜ਼ਰੂਰੀ ਉੱਥੇ ਢੰਡੇਰਾ ਪੁੱਟ ਕੇ ਆਉਣਾ ਸੀ ਵੀ ਮੈਂ ਖੋਆ ਲੈਣ ਚੱਲੀ? ਚੁੱਪ ਕਰਕੇ ਆ ਜਾਂਦੀ। ਹੈਂ, ਮੁੜ ਕੇ ਤੇ ਨਾ ਹੁਣ ਨਾ ਹੀ ਉਧਰ ਜੋਗੇ ਨਾ ਉਧਰ ਜੋਗੇ, ਨਾਲੇ ਆਪਣੀ
ਭਾਬੀ ਭਾਵੇਂ ਹੱਸ, ਖੋਆ ਤੇ ਮੈਂ ਹੁਣ ਲੈ ਕੇ ਜਾਣਾ ਈ, ਮੈਂ ਆਪਣੀ ਮਾਂ ਨਾਲ ਵੀ ਗੱਲ ਕਰਨੀ, ਭਾਵੇਂ ਮੁੱਲ ਦਾ ਦੁੱਧ ਲੈ ਲਾ, ਜਿੱਦਾਂ ਮਰਜ਼ੀ ਕਰ ਲਾ, ਐਤਕੀਂ ਤੇ ਮੈਂ ਖੋਆ ਲੈ ਕੇ ਜਾਣਾ ਜੀ। ਠੀਕ ਹੈ ਨਾ, ਮੇਰੀ ਇੱਜ਼ਤ ਦਾ ਸਵਾਲ ਆ ਗਾੜੀ, ਮੈਂ ਸਾਰੀ ਉਮਰ ਮਿਹਣੇ ਨਹੀਂ ਖਾਣੇ ਉਹਨਾਂ ਕੋਲੋਂ।
ਠੀਕ ਆ, ਖੋਆ ਜਿੱਦਾਂ ਕਰਕੇ ਮਰਜ਼ੀ
ਉਹਨਾਂ ਦੀ ਇੱਜ਼ਤ ਦਾ ਤੈਨੂੰ ਤੇ ਆਪਣੀ ਇੱਜ਼ਤ ਦਾ ਤੈਨੂੰ ਸਵਾਲ ਹੈ, ਸਾਡੀ ਇੱਥੇ ਭਾਵੇਂ ਲੀਰੋ ਲੀਰ ਹੋ ਜੇ।
ਨਾ ਭਾਬੀ, ਫਿਰ ਕਹਿਣ ਨੂੰ ਕਹੋਗੀ ਕਿ ਲੜਦੀ ਆ। ਇੱਥੇ ਤੁਸੀਂ ਸਾਰਾ ਸਿਆਲ ਸਾਰਾ ਸਾਰਾ ਕੁਝ ਖਾਂਦੀਆਂ ਜੀ, ਐਰਕੀ ਨਹੀਂ ਕੱਢਿਆ, ਜਿੰਦਰੇ ਲਾ ਲਏ ਹੋਣੇ ਆ ਵੀ ਆ ਗਈ ਹੈ, ਜੇ ਮੈਨੂੰ ਭੋਰਾ ਦੇ ਦਿੰਦੇ ਮੈਂ ਕਿਹੜਾ ਚੁੱਕ ਕੇ ਲੈ ਜਾਣਾ ਸੀ।
ਪੁੱਛ ਤਾਂ ਆਪਣੀ ਮਾਂ ਨੂੰ ਕਿਹੜੇ ਖੋਏ ਮਾਰੇ, ਸਾਰਾ ਕੁਝ ਦੱਸ
ਪਿਛਲੇ ਸਿਆਲ ਮੈਂ ਆਈ ਸ਼ੈ ਤੇ ਕਿੰਨਾ ਕੁਛ ਮਾਰ ਕੇ ਬੈਠੀਆਂ ਸੋ ਹਜੇ ਆਂਦੀਆਂ ਹਜੇ ਸਾਨੂੰ ਤਾਂ ਪਤਾ ਹੀ ਕੋਈ ਨਹੀਂ ਕਿੱਥੇ ਵੱਜਦਾ। ਖਾਂਦੀਆਂ ਪੀਂਦੀਆਂ ਐਵੇਂ ਨਹੀਂ ਐਡੀਆਂ ਐਡੀਆਂ ਹੋ ਗਈਆਂ।